ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਜਨੀ ਪ੍ਰੈਸ ਕਾਨਫਰੰਸ ਦਾ ਸਾਡਾ ਮੁੱਖ ਮੁੱਦਾ ਜੋ ਅਸੀਂ 22 ਮਾਰਚ ਦਿਨ ਸ਼ਨੀਵਾਰ ਗੁਰਦੁਆਰਾ ਚਰਨ ਕਮਲ ਜੀਵਨਵਾਲ ਬਬਰੀ ਵਿਖੇ ਜਲਾ ਪਦਰੀ ਵਿਸ਼ਾਲ ਕਾਨਫਰੰਸ ਕਰ ਰਹੇ ਹਾਂ ਜੋ ਸਾਡੀ ਧਾਰਮਿਕ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਬੰਧ ਵਿੱਚ ਕੀਤੀ ਜਾ ਰਹੀ ਆ ਉਸ ਵਿੱਚ ਸਾਡੇ ਪੰਥਕ ਅਕਾਲੀ ਲਹਿਰ ਦੇ ਮੁਖੀ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਔਰ ਪੰਥਕ ਅਕਾਲੀ ਲਹਿਰ ਔਰ ਸੰਤ ਸਮਾਜ ਦੇ ਸਰਪ੍ਰਸਤ ਬਾਬਾ ਸਰਬਜੋਤ ਸਿੰਘ ਜੀ ਬੇਦੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਉਹਨਾਂ ਤੋਂ ਇਲਾਵਾ ਸਾਡੀਆਂ ਹੋਰ ਪੰਥਕ ਸ਼ਕਤੀਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਪਹੁੰਚ ਰਹੇ ਨੇ ਔਰ ਸਾਡਾ ਉਹਦੇ ਵਿੱਚ ਮੁੱਖ ਮੁੱਦਾ ਜੋ ਨਿظام ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਚੱਲ ਰਿਹਾ ਇਹਨੂੰ ਬਦਲਣਾ ਔਰ ਸਿੱਖਾਂ ਦੇ ਵਿੱਚ ਸਾਡਾ ਜਾ ਕੇ ਕਿ ਇਸ ਵਾਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਦੀ ਚੋਣ ਜੋ ਆਉਣ ਵਾਲੀ ਆ ਉਹਦੇ ਵਿੱਚ ਚੰਗੇ ਸਿੱਖਾਂ ਦੇ ਹੱਥਾਂ ਦੇ ਵਿੱਚ ਇਹਦਾ ਪ੍ਰਬੰਧ ਦੇਣਾ ਤਾਂ ਕਿ ਜੋ ਸਾਡੀਆਂ ਸਿੱਖ ਪਰੰਪਰਾਵਾਂ ਦਾ ਸਿੱਖ ਸਿਧਾਂਤਾਂ ਦਾ ਘਾਣ ਹੋ ਰਿਹਾ ਉਹਨੂੰ ਬਚਾਇਆ ਜਾ ਸਕੇ ਔਰ ਸਿੱਖ ਪੰਥ ਦੀ ਸ਼ਾਨ ਮੁੜ ਕੇ ਧੂ ਤਾਰੇ ਵਾਂਗੂੰ ਸਮੁੱਚੀ ਦੁਨੀਆ ਦੇ ਉੱਤੇ ਜਿਹੜੀ ਆ ਉਹ ਜਗ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜੀ ਦੇ ਮਾਧਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਨਾ ਸਾਰੀ ਸਿੱਖ ਸੰਗਤ ਨੂੰ ਜੋ 22 ਤਰੀਕ ਨੂੰ ਵਿਸ਼ਾਲ ਕਾਨਫਰੰਸ ਹੋ ਰਹੀ ਆ ਪੰਥ ਅਕਾਲੀ ਲਾਰ ਵੱਲੋਂ ਜਿਸ ਦੇ ਸਰਪ੍ਰਸਤ ਬਾਬਾ ਸਰਬਜੋਤ ਸਿੰਘ ਜੀ ਵੈਦੀ ਸਾਹਿਬ ਔਰ ਮੁਖੀ ਜਿਹੜੇ ਉਹ ਸਾਬਕਾ ਜਥੇਦਾਰ ਗੱਲੀ ਅਨਜੀਤ ਸਿੰਘ ਜੀ ਮੈਂ ਬੇਨਤੀ ਕਰੂੰਗਾ ਸਿਕਾਉ ਨੂੰ ਕਿ ਉਹਨਾਂ ਦਾ ਸਾਥ ਦੇ ਕੇ ਤੇ ਵੱਤਵਾਦ ਜਿਹੜੀ ਕਾਨਫਰੰਸ ਜਿਹੜੀ ਉਹ ਸਰਵ ਕੀਤੀ ਜਾਏ ਤਾ ਜੋ ਉਹਨਾਂ ਦੇ ਵਿਚਾਰ ਸੁਣ ਕੇ ਆਪਾਂ ਪੰਥ ਅਕਾਲੀ ਲਹਿਰ ਦੀ ਜਿਹੜੀ ਜੋ ਮਹਮ ਚੱਲੀ ਹੈ ਉਹਦੇ ਚ ਵੱਧ ਤੋਂ ਵੱਧ ਆਪਾਂ ਹਿੱਸਾ ਪਾ ਕੇ ਤੇ ਇਸ ਕਾਨਫਰੰਸ ਨੂੰ ਸਫਲ ਕਰੀਏ ਤਾਂ ਜੋ ਜਿਹੜੇ ਪ੍ਰਬੰਧ ਜਿਹੜੇ ਨੇ ਕੋਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਜਿਨ੍ਹਾਂ ਵਿੱਚ ਕਈ ਨਗਾਰਾ ਚੁੱਕਾ ਉਹਨੂੰ ਆਪਾਂ ਸੱਚਜੇ ਢੰਗ ਨਾਲ ਜਿਹੜਾ ਉਹ ਅਲਿਖ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਲਖਵਿੰਦਰ ਸਿੰਘ ਪਿੰਡਾ ਦੀਆਂ ਪੰਥਕ ਅਕਾਲੀ ਲਹਿਰ ਦੇ ਹੇਠਲੇ ਮੀਤ ਪ੍ਰਧਾਨ ਅੰਜਲਾ ਗੁਰਦਾਸਪੁਰ ਤੋਂ ਜੋ 22 ਤਰੀਕ ਨੂੰ ਗੁਰਦੋਰਾ ਚਰਨ ਕਮਲ ਸਾਹਿਬ ਵਿਖੇ ਪੰਥ ਇਕੱਤਰਤਾ ਰੱਖੀ ਗਈ ਹੈ ਉਸ ਦੇ ਸਬੰਧ ਵਿੱਚ ਸਿੱਖ ਕੌਮ ਨੂੰ ਪੂਰ ਜੋਰ ਅਪੀਲ ਕਰਨਾ ਚਾਹੁੰਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਪ੍ਰਭੂ ਸਤਾ ਅਤੇ ਸਿੱਖਾਂ ਦੀ ਸਰਮੌਰ ਸੰਸਥਾ ਸ਼ਰੋਮਣੀ ਗੁਰਦੋਰਾ ਪ੍ਰਬੰਧਕ ਕਮੇਟੀ ਨੂੰ ਇੱਕ ਪਰਿਵਾਰ ਦੇ ਗਲਵੇ ਵਿੱਚੋਂ ਕੱਢ ਕੇ ਕੌਮ ਦੀ ਝੋਲੀ ਵਿੱਚ ਪਾਉਣ ਵਾਸਤੇ ਉਪਰਾਲਾ ਕੀਤਾ ਜਾ ਰਿਹਾ ਉਹਦੇ ਵਿੱਚ ਸਾਡਾ ਤਨਮਨ ਧੰਦੇ ਨਾਲ ਸਹਿਯੋਗ ਦਿੱਤਾ ਜਾਵੇ ਤਾਂ ਜੋ ਨਰੇਣੂਮੰਤ ਦੇ ਵਾਰਸਾਂ ਨੂੰ ਗੁਰਦੁਆਰੇ ਵਿੱਚੋਂ ਕੱਢ ਕੇ ਆਪਣੀ ਕੌਮ ਦੇ ਆਉਣ ਵਾਲੇ ਭਵਿੱਖ ਨੂੰ ਸਵਾਰਿਆ ਜਾ ਸਕੇ ਸਾਰੀ ਸੇ ਕੌਮ ਨੂੰ ਸਾਡੀ ਅਪੀਲ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ